ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੋ, ਕੀ ਹਾਲ ਨੇ ਵੀ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਉੱਤੇ ਆਪਣਾ ਪੂਰਾ ਜਲੂਸ ਕਢਾਇਆ ਹੋਇਆ, ਤੇ ਇਹਨਾਂ ਜਲੂਸ ਕਢਾਉਣ ਦਾ ਕਾਰਨ ਹੈਗਾ ਵੀਰੇ ਪੰਪ, ਜਿਹੜੇ ਕਿ ਮਤਲਬ ਲੋਕ ਇਹ ਲੋਕਾਂ ਦੇ ਪੰਪਾਂ ਦੇ ਵਿੱਚ ਆ ਜਾਂਦੇ ਨੇ ਤੇ ਇਹ ਲੱਛਣ ਕਰਦੇ ਨੇ ਜਿਨ੍ਹਾਂ ਨੂੰ ਦੇਖ ਕੇ ਦੇਖਣ ਵਾਲਾ ਬੇਸ਼ਰਮੀ ਮੰਨ ਜਾਂਦਾ, ਪਰ ਇਹਨਾਂ ਨੂੰ ਜਮਾਂ ਮਾੜਾ ਮੋਟਾ ਫਰਕ ਵੀ ਨਹੀਂ ਪੈਂਦਾ ਯਾਰ। ਇਹਨਾਂ ਦੇ ਲੱਛਣ ਦੇਖ ਕੇ ਵੀਰੋ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਸ਼ਾਇਦ ਤੁਹਾਨੂੰ ਵੀ ਮਾੜੀ ਮੋਟੀ ਹਨਾ ਮਤਲਬ ਕਿ ਇਹਦੀ ਮਾੜੀ ਮੋਟੀ ਬੇਸ਼ਰਮੀ ਆਉਣ ਲੱਗ ਜੇ ਵੀਡੀਓ ਦੇਖਦੇ ਦੇਖਦੇ ਹੀ। ਪਰ ਇਹਨਾਂ ਨੂੰ ਮੇਰੇ ਮੇਰੇ ਸਾਲਿਆਂ ਨੂੰ ਇਹਨਾਂ ਨੂੰ ਮਾੜੀ ਮੋਟੀ ਵੀ ਕਹਦੀ ਕਿ ਮਾੜੇ ਮੋਟੇ ਦੇਖਣ ਵਾਲੇ ਦੀ ਵੀ ਬੇਸ਼ਰਮੀ ਨਹੀਂ ਇਹਨਾਂ ਨੂੰ। ਤੇ ਆਪਾਂ ਅੱਜ ਇਹਨਾਂ ਦੀ ਕੁੱਤੇ ਖਾਣੀ ਕਰਨੀ ਆ ਵੀਰੋ, ਤੇ ਵੀਡੀਓ ਦੇ ਵਿੱਚ ਆਪਾਂ ਜ਼ਿਆਦਾ ਸਮਾਂ ਵੇਸਟ ਨਾ ਕਰਦੇ ਹੋਏ ਆਪਾਂ ਆਪਣੀ ਵੀਡੀਓ ਕਰਦੇ ਹਾਂ ਸ਼ੁਰੂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਕਰ ਦਿਓ ਲਾਈਕ ਤੇ ਚੈਨਲ ਕਰ ਦਿਓ ਸਬਸਕ੍ਰਾਈਬ। ਤੇ ਲੈ ਮਿੱਤਰੋ, ਆ ਜਾਓ ਫਿਰ।
तो चलिए शुरू करते हैं।
ਉਹ ਬਈ ਐਡੇ ਐਡੇ ਸਟੈਪ ਮਾਰਨ ਨੂੰ ਦੱਸ ਕੀ ਹੋਇਆ? ਤੁਹਾਡੇ ਚਲੂਣੇ ਲੜ ਰਹੇ ਤੁਹਾਡੇ? ਉਹ ਮੇਰੇ ਸਾਲੇ ਪਿੱਛੇ ਵੀ ਨੱਚੇ ਰਹੇ ਨੇ ਉਹ ਉਹ ਮੁੰਡੇ ਦੇ ਉਹ ਵੀ ਉਹ ਵੀ ਸ਼ਾਂਤੀ ਨਾਲ ਨੱਚ ਰਹੇ ਨੇ। ਤੁਹਾਡੇ ਅੰਦਰ ਇਹ ਕਿਹੜਾ ਕੀੜਾ ਜਿਹੜਾ ਤੁਹਾਨੂੰ ਟਿਕਣ ਨਹੀਂ ਦੇ ਰਿਹਾ ਤੁਹਾਨੂੰ? ਆ ਦੇ ਆ ਦੇ ਆ ਦੇ ਆ ਦੇ। ਸਾਲੇ ਤੁਹਾਡੇ ਲੱਛਣ ਦੇਖ ਕੇ ਵਿਆਹ ਵਾਲੇ ਪਛਤਾਉਂਦੇ ਹੋਣਗੇ ਵੀ ਮੇਰੇ ਸਾਲੇ ਕਿੱਥੋਂ ਬੁਲਾਏ ਗਏ ਇਹ। ਜਿੰਨਾ ਚਿਰ ਛਾਤੀ ਲੱਤਾਂ ਖਾਂਦੇ ਨਹੀਂ ਹਟੇ ਨਾ ਮੇਰੇ ਸਾਲੇ। ਇਹਨਾਂ ਨੂੰ ਮੇਰੇ ਸਾਲਿਆਂ ਨੂੰ ਤੁਰੇ ਜਾਂਦੇ ਨੇ ਪਿਆਰ ਹੋ ਜਾਂਦਾ। ਆਹ ਦੇਖ ਲਓ ਲੱਛਣ ਇਹਨਾਂ ਦੇ। ਗੱਲ ਆ ਕਿ ਉਹਨੂੰ ਭੈਣ ਦੀ ਕੈਨੇਡਾ ਦਾ ਵੀ ਆਇਆ ਤੇਰਾ। ਇਹੋ ਜਿਹੀਆਂ ਸਟੋਰੀਆਂ ਲਿਖਦਾ ਕਿਹੜਾ ਯਾਰ? ਉਹਨੂੰ ਲੈ ਉੱਤੇ ਉਹਨੂੰ ਪਾਉਣਾ ਛੋਲੇ ਮੇਰੇ ਸਾਲੇ ਨੂੰ।
ਰਾਤ ਹੋਈ ਉਹਦੀ ਯਾਦਾਂ ਨੇ ਮੈਨੂੰ ਘੇਰ ਲਿਆ, ਹਾਏ ਓਏ ਅੱਜ ਵੇ ਤੇਰੇ ਖੱਤ ਪੜ੍ਹ ਕੇ ਦਰਦਾਂ ਨੂੰ ਛੇੜ ਲਿਆ। ਓਏ ਅੱਧੀ ਰਾਤ ਹੋਈ ਉਹਦੀ ਯਾਦਾਂ ਨੇ ਮੈਨੂੰ ਘੇਰ ਲਿਆ, ਹਾਏ ਓਏ ਅੱਜ ਵੇ ਤੇਰੇ ਖੱਤ ਪੜ੍ਹ ਕੇ ਦਰਦਾਂ ਨੂੰ ਛੇੜ ਲਿਆ, ਛੇੜ ਲਿਆ। ਓਏ ਅੱਧੀ ਰਾਤ ਹੋਈ ਉਹਦੀ ਯਾਦਾਂ ਨੇ ਮੈਨੂੰ ਘੇਰ ਲਿਆ।
ਉਹ ਬੱਸ ਕਰ ਭਰਾਵਾ, ਅਸੀਂ ਕੁੱਤੇ ਖਾਣੀ ਹੋਰ ਦੀ ਕਰਨੀ ਆ, ਤੂੰ ਟੁੱਟੇ ਛਿੱਤਰ ਜਾਂ ਤੂੰ ਵੱਧ ਹੀ ਯਾਰ ਆ। ਮੇਰੇ ਸਾਲੇ ਇਕੱਲੇ ਜਾਣੇ ਸਾਰੇ ਸਾਰੇ ਸਕੂਲ ਦਾ ਜੀ ਲਵਾ ਰੱਖਿਆ। ਦੇਖ ਆਹ ਦੇਖ, ਲੋਕ ਹੱਸ ਦੂਰੇ ਹੋ ਰਹੇ ਨੇ ਇਹਨੂੰ, ਮੇਰੇ ਸਾਲੇ ਨੂੰ ਜਮਾ ਮਾੜੀ ਮੋਟੀ ਬੇਸ਼ਰਮੀ ਵੀ ਨਹੀਂ ਆ ਰਹੀ। ਕਾਲਜ ਵਾਲੇ ਵੀ ਖੜੇ ਸੋਚਦੇ ਹੋਣਗੇ ਵੀ ਮੇਰੇ ਸਾਲੇ ਦਾ ਪੰਗੇ ਹੀ ਕਰ ਲੈ ਇਹਨੂੰ ਸਟੇਜ ਤੇ ਚੜ੍ਹ ਕੇ।
ਐਕਟਿਵਾ ਹੋਂਡਾ ਉੱਤੇ ਆਉਂਦੀ ਕੁੜੀ ਦਿਸੇ।
ਐਸਾ ਹੁੰਦਾ ਤੇ ਆਉਂਦੀ ਕੋਈ ਜਿਸੇ ਉਹਨੂੰ ਪਾਉਣ ਦੀ ਸਕੀਮ ਚੱਲ ਕਰਦਾ ਤੇ।
ਤੁਹਾਡੇ ਇਹੀ ਲੱਛਣ ਕਰਕੇ ਸਾਲੇ ਤੁਹਾਨੂੰ ਕੋਈ ਵਿਆਹ 'ਚ ਨਹੀਂ ਬੁਲਾਉਂਦਾ। ਜੇ ਤੁਹਾਨੂੰ ਅਗਲਾ ਬੁਲਾ ਲਾਂਦਾ ਤਾਂ ਤੁਸੀਂ ਸਾਲੇ ਐਂ ਜਲੂਸ ਕੱਢਣ ਲੱਗੇ ਨਾ ਹਲੇ ਵਿਆਹ ਦਾ। ਇਹ ਉਹ ਨੇ ਮੇਰੇ ਸਾਲੇ ਜਿਨ੍ਹਾਂ ਨੂੰ ਜੇ ਕੋਈ ਵਿਆਹ ਆ ਜੇ ਨਾ, ਇਹ ਮੇਰੇ ਸਾਲੇ ਦੋ ਦਿਨ ਪਹਿਲਾਂ ਰੋਟੀ ਛੱਡ ਦਿੰਦੇ ਨੇ। ਵਿਚਾਰੇ ਭੰਗੜੇ ਵਾਲੇ ਵੀ ਇੰਨਾ ਦੁਖੀ ਹੋਏ ਖੜੇ ਨੇ ਵੀ ਸਾਲੇ ਜੇ ਤੁਸੀਂ ਨੱਚਣਾ ਤੇ ਸਾਨੂੰ ਬੁਲਾਉਣ ਦੀ ਹੀ ਲੋੜ ਤੀ। ਆਹ ਦੇਖ ਵਿਚਾਰਾ ਨਾਲ ਦਾ ਵੀ ਅੱਖੇ ਕਹਿਣ ਲੱਗ ਰਿਹਾ ਵੀ ਬਈ ਬਥੇਰਾ ਕੱਢ ਲਿਆ ਜਲੂਸ, ਹੁਣ ਚੱਲੀਏ। ਪਰ ਇਹ ਮਾਂ ਦਾ ਪੁੱਤ ਕਾਹਨੂੰ ਹਟਦਾ, ਦੇਖ ਹੁਣ ਫੇਰ ਦੁਬਾਰਾ ਜਲੂਸ ਕੱਢੂ ਆ ਦੇਖੀ।
ਆਓ ਵੇਖੀ ਟੌਰ ਜੱਟਾਂ ਦੀ ਕਦੇ ਕੁੜੇ ਪਿੰਡ ਲਾ ਕੇ ਨੀ, ਲੱਖ ਦੇ ਚਾਅ ਤੇਰਾ ਸ਼ੌਂਕੀ ਓ ਕੱਢੀਏ ਟਾਈਮ ਤੇ ਰੱਖੀਏ ਟੋਟਲ ਨੈਟ ਫਸਾ ਕੇ ਨੀ।
ਉਹ ਭਰਾਵਾ ਦੇਖ ਲਈ ਟੌਰ, ਆ ਜਾ ਮੁੜਿਆ ਬਸ। ਇਹਨੂੰ ਸਾਲਾ ਟੌਰ ਨਹੀਂ, ਇਹਨੂੰ ਜਲੂਸ ਕਹਿੰਦੇ ਨੇ। ਸਾਲਾ ਤੂੰ ਸਾਬਤ ਕੀ ਕਰ ਰਿਹਾ ਹੈਗਾ? ਤਾਂ ਹੀ ਤਾਂ ਤੁਹਾਡੇ ਵਰਗਿਆਂ ਨੂੰ ਸਰਕਾਰ ਵੀਜ਼ਾ ਨਹੀਂ ਦਿੰਦੀ। ਤੁਸੀਂ ਆਹੀ ਤਾਂ ਲਿੱਛ ਖਡਾਉਣੀ ਹੁੰਦੀ ਹੋ ਤੁਸੀਂ ਬਾਹਰ ਜਾ ਕੇ। ਮੁੱਛ ਮਰੋੜਨ ਦੱਸ ਭੈਣ ਚੋ ਤੂੰ ਬੰਦਾ ਮਾਰ ਕੇ ਰੋਟੀ ਖਾਣਾ ਕਹਾਂ। ਦਸ ਸਕਿੰਟ ਦੀ ਵੀਡੀਓ ਭੈਣ ਚੋ, ਤੈਂ ਤਿੰਨ ਵਾਰ ਮੁੱਛਾਂ ਨੂੰ ਸੈੱਟ ਕਰ ਲਿਆ ਤੈਨੇ। ਉਹ ਨਾ ਚਾਰ ਵਾਲ ਝਾੜ ਲਈ ਜਿਹੜੇ ਹੈਗੇ ਨੇ ਤੇਰੇ। ਤੁਰ ਦੇ ਕੇ ਰਹਿ ਜਾਂ ਭੈਣ ਚੀਕਾਂ ਪਈਆਂ ਹੁਣ।
ਦਿਲ ਦੇਣਾ ਦਿਲ ਲੈਣਾ, ਦਿਲ ਦੇਣਾ ਦਿਲ ਲੈਣਾ, ਹੈ ਸੌਦਾ, ਹੈ ਸੌਦਾ, ਹੈ ਸੌਦਾ।
ਇਹ ਮੇਰੇ ਸਾਲੇ ਲੱਛਣ ਕਿਵੇਂ ਕਰ ਲੈਂਦੇ ਨੇ, ਮੈਨੂੰ ਇਹ ਸਮਝ ਨਹੀਂ ਆਉਂਦੀ। ਮੈਨੂੰ ਤਾਂ ਸਾਲੀ ਦੇਖਣ 'ਚ ਹੀ ਸ਼ਰਮ ਆਈ ਜਾਂਦੀ ਆ। ਸਾਲਾ ਇਹਦੇ ਨਾਲੋਂ ਚੰਗਾ ਕਿਸੇ ਸੜੇ ਨੂੰ ਗਾਂਡ ਦੇ ਦੇ, ਉਹ ਵਧੀਆ ਰਹੂ। ਨਾਲੇ ਤੇਰੀ ਜਿਹੜੀ ਗਾਂਡ 'ਚ ਕੀੜਾ ਉਹ ਟਿਹ ਜੂਗਾ। ਸਾਲਾ ਨੱਚੇ ਰਿਹਾ, ਸ਼ਰਮ ਮੈਨੂੰ ਆਈ ਜਾਂਦੀ ਆ।
ਹੋ ਲੋਬੀ ਵਿੱਚ ਬੈਠ ਕੇ ਸੁਪਨੇ ਸਜਾ ਲਏ ਮੈਂ, ਫੋਟੋਆਂ ਹੀ ਰਹਿੰਦੀਆਂ ਫਰੇਮ ਵੀ ਬਣਾ ਲਏ ਮੈਂ। ਹੋ ਲੋਬੀ ਵਿੱਚ ਬੈਠ ਕੇ ਸੁਪਨੇ ਸਜਾ ਲਏ ਮੈਂ, ਫੋਟੋਆਂ ਹੀ ਰਹਿੰਦੀਆਂ ਫਰੇਮ ਵੀ ਬਣਾ ਲਏ ਮੈਂ। ਚੂੜੇ ਵਾਲੀ।
ਤੂੰ ਸਾਲਾ ਨੱਚ ਰਿਹਾ, ਕੈਮਰੇ ਵਾਲੇ ਤੋਂ ਰਿਵਿਊ ਮੰਗ ਰਿਹਾ ਹੈਗਾ। ਸਾਲਾ ਤੇਰੇ ਲੱਛਣ ਦੇਖ ਕੇ ਕੁੜੀ ਵੀ ਕਹਿੰਦੀ ਹੋਊਗੀ ਵੀ ਜੇ ਤੇਰੇ ਇਹੀ ਲੱਛਣ ਰਹੇ, ਤੇਰੇ ਪੱਲੇ ਫੋਟੋਆਂ ਦੇ ਫਰੇਮ ਰਹਿਣਗੇ। ਉਹ ਭਰਾਵਾ ਹਟ ਜਾ ਓਏ। ਆ ਵਿਚਾਰੇ ਜਿਹੜੇ ਦੋ ਟੀਚਰ ਰਹੇ ਕੁਰਸੀਆਂ ਤੇ, ਇਹਨਾਂ ਨੂੰ ਤਾਂ ਬੈਠਣ ਦੇ ਦੇ, ਬਾਕੀ ਤੈਨੇ ਭਜਾ ਤੇ ਸਾਰੇ ਦੇ ਕੁਰਸੀਆਂ ਸਾਰੀਆਂ ਖਾਲੀ ਪਈਆਂ ਨੇ। ਮੇਰੀ ਕਾਲਜ ਦੇ ਟੀਚਰਾਂ ਨੂੰ ਬੇਨਤੀ ਆ ਵੀ ਕਾਲਜ ਦੇ ਵਿੱਚ ਫੰਡ ਇਕੱਠਾ ਕਰਕੇ ਇਹਦੇ ਵਰਗੇ ਹੱਲੇ ਹਦਵਾਂਸ਼ ਵਾਲਿਆਂ ਦਾ ਇਲਾਜ ਕਰਾਇਆ ਜਾਵੇ।
ये जुल्फें, ये खुशबू, ये चूड़ी, ये पायल।
ਸਾਲੀ ਕੁੜੀ ਦੀ ਘਰਦਿਆਂ ਐਡੀ ਕੀ ਮਜਬੂਰੀ ਸੀ ਜਿਹੜਾ ਕੁੜੀ ਨੂੰ ਇਹ ਘੂਸੇ ਦੇ ਪੱਲੇ ਪਾਉਣਾ ਪੈ ਗਿਆ? ਇਹਦੇ ਲੱਛਣ ਦੇਖ ਕੇ ਕੁੜੀ ਨੇ ਵਿਚੋਲੇ ਦੀ ਮਾਂ ਭੈਣ ਕਰਤੀ ਹੋਊ ਮਨ 'ਚ। ਸਾਲੇ ਤੇਰੇ ਘਰਦਿਆਂ ਨੇ ਤੇਰਾ ਵਿਆਹ ਨਹੀਂ, ਤੇਰਾ ਰੇਪ ਕਰਾਉਣਾ ਸੀ, ਉਹ ਵੀ ਕਿਸੇ ਨਿਗਰੋ ਤੋਂ। ਸਾਲੇ ਤੇਰੇ ਲੱਛਣ ਦੇਖ ਕੇ ਮੁੰਡਾ ਘੱਟ ਤੂੰ ਲੌਂਡਾ ਵੱਧ ਲੱਗ ਰਿਹਾ। ਸਾਲੇ ਕੁੜੀ ਨੂੰ ਕਿੰਨਾ ਮਰਜ਼ੀ ਫੜੀ ਆ, ਕਿੰਨਾ ਮਰਜ਼ੀ ਭੱਜ ਕੇ ਫੜ ਲਾ, ਇਹ ਤੇਰੀ ਗਾਂਡ ਤੇ ਲੱਤ ਮਾਰ ਕੇ ਜਾਊ ਰਾਤ ਨੂੰ ਪਏ ਦੇ।
ਦਿਲ ਤੈਨੂੰ ਰਹਿੰਦਾ ਸਦਾ ਚੇਤੇ ਕਰਦਾ, ਕਿਸੇ ਹੋਰ ਤੇ ਨਾ ਹੋਏ ਤੇਰੇ ਤੇ ਹੀ ਮਰਦਾ। ਬਣ ਮੇਰੀ ਰਾਣੀ ਤੇਰਾ।
ਸਾਲੇ ਤੇਰੇ ਨਾਲੋਂ ਵੱਧ ਟੈਲੈਂਟ ਤਾਂ ਕੁੜੀ 'ਚ ਆ, ਜਿਹੜੇ ਤੇਰੇ ਆਹ ਲੱਛਣ ਦੇਖ ਕੇ ਵੀ ਹਜੇ ਤੱਕ ਚੁੱਪ ਬੈਠੀ ਹੈਗੀ। ਇੱਕ ਗੱਲ ਤਾਂ ਹੈ, ਸਾਲੇ ਆਹ ਲੱਛਣ ਕਰਨ ਵਾਸਤੇ ਜਿਗਰਾ ਚਾਹੀਦਾ ਹਨਾ ਯਾਰ। ਲੈ ਮੈਨੂੰ ਤਾਂ ਮੇਰੀ ਸਾਲੀ ਦੇਖ ਕੇ ਸ਼ਰਮ ਆਈ ਜਾਂਦੀ ਹੈ। ਲੋ ਮਿੱਤਰੋ, ਅੱਜ ਇਹ ਵੀਡੀਓ ਚ ਇੰਨਾ ਹੀ। ਇਹ ਵੀਡੀਓ ਸਿਰਫ ਐਂਟਰਟੇਨਮੈਂਟ ਦੇ ਲਈ ਆ। ਇਹ ਵੀਡੀਓ ਨੂੰ ਕਿਸੇ ਨੇ ਵੀ ਸੀਰੀਅਸ ਨਹੀਂ ਲੈਣਾ ਤੇ ਕਿਸੇ ਪ੍ਰਤੀ ਕੋਈ ਵੀ ਹੇਟ ਨਹੀਂ ਫੈਲਾਉਣੀ ਬਈ ਆਪਾਂ ਨੇ। ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।